ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸੋਸ਼ਲ ਮੀਡੀਆ ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬੀ ਸਿਤਾਰਿਆਂ ਦੇ ਪਿੱਛੇ ਲੁਕੀਆਂ ਅਣਸੁਣੀਆਂ ਕਹਾਣੀਆਂ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਉਸ ਸਾਥੀ ਬਾਰੇ। ਉਸ ਦਾ ਨਾਮ ਅਸ਼ਵਿੰਦਰ ਕੌਰ ਹੈ, ਜੋ ਉਸ ਦੀ ਜ਼ਿੰਦਗੀ ਦੀ ਅਸਲ ਹੀਰੋ ਹੈ, ਉਸ ਦੀ ਘਰਵਾਲੀ। ਉਹ ਨਾ ਸਿਰਫ ਉਸ ਦਾ ਸਹਾਰਾ ਹੈ, ਸਗੋਂ ਪਰਿਵਾਰ ਦੀ ਉਮੀਦ ਵੀ ਹੈ। ਇਸ ਵੀਡੀਓ ਵਿੱਚ ਜਾਣੋ ਉਸ ਦੀ ਭੂਮਿਕਾ, ਸੰਘਰਸ਼ ਅਤੇ ਪਿਆਰ ਭਰੀ ਕਹਾਣੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਐਂਡ ਤੱਕ ਬਣੇ ਰਹੋ। ਰਾਜਵੀਰ ਜਵੰਦਾ, ਜੋ ਆਪਣੇ ਗੀਤ ਕੰਗਣੀ ਜੱਟ ਜੰਮਿਆ ਅਤੇ ਲੱਕ ਤੋਂ ਲੱਕ ਨਾਲ ਪੰਜਾਬੀ ਦਿਲਾਂ ਤੇ ਰਾਜ ਕਰਦੇ ਸੀ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਚੋਣ ਕੀਤੀ ਸੀ ਆਪਣੀ ਪਤਨੀ ਨੂੰ ਅਪਣਾਉਣ ਦੀ। ਉਹ ਦੋਵੇਂ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਨੇੜੇ ਪਿੰਡ ਪੌਨਾ ਪਿੰਡ ਨਾਲ ਜੁੜੇ ਹੋਏ ਹਨ। ਰਾਜਵੀਰ ਨੇ ਪਹਿਲਾਂ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਨੌਕਰੀ ਕੀਤੀ ਸੀ, ਪਰ ਸੰਗੀਤ ਦੇ ਜਨੂੰਨ ਨੇ ਉਹਨਾਂ ਨੂੰ ਇਸ ਨੌਕਰੀ ਤੋਂ ਵੀ ਦੂਰ ਕਰ ਲੈ ਗਿਆ। ਇਸ ਸੰਘਰਸ਼ ਭਰੇ ਸਮੇਂ ਵਿੱਚ ਉਸ ਦੀ ਪਤਨੀ ਨੇ ਉਸ ਦਾ ਹਰ ਪਲ ਸਾਥ ਦਿੱਤਾ। ਉਹਨਾਂ ਦਾ ਵਿਆਹ ਇੱਕ ਸਧਾਰਨ ਪੰਜਾਬੀ ਸਮਾਗਮ ਵਿੱਚ ਹੋਇਆ, ਜਿੱਥੇ ਪੰਜਾਬੀ ਰੀਤੀ ਰਿਵਾਜ ਨੇ ਉਹਨਾਂ ਨੂੰ ਜੋੜਿਆ। ਉਹ ਮੋਹਾਲੀ ਵਿੱਚ ਆਪਣੀ ਪਤਨੀ, ਮਾਂ ਅਤੇ ਛੋਟੇ ਬੱਚਿਆਂ, ਇੱਕ ਬੇਟਾ ਅਤੇ ਇੱਕ ਬੇਟੀ ਨਾਲ ਰਹਿੰਦੇ ਸੀ। ਰਾਜਵੀਰ ਅਕਸਰ ਆਪਣੇ ਸੋਸ਼ਲ ਮੀਡੀਆ ਤੇ ਪਰਿਵਾਰ ਨਾਲ ਬਿਤਾਏ ਪਲਾਂ ਨੂੰ ਸਾਂਝਾ ਕਰਦੇ ਹਨ, ਜਿੱਥੇ ਉਸ ਦੀ ਪਤਨੀ ਨੂੰ ਉਸ ਦੀ ਸਪੋਰਟਰ ਮਿਨਿਸਟਰ ਵਜੋਂ ਦਿਖਾਇਆ ਜਾਂਦਾ ਹੈ। ਉਹ ਘਰ ਨੂੰ ਚਲਾਉਂਦੀ ਹੈ, ਬੱਚਿਆਂ ਦੀ ਪੜ੍ਹਾਈ ਅਤੇ ਰਾਜਵੀਰ ਦੇ ਟੂਰਾਂ ਦਾ ਖਿਆਲ ਰੱਖਦੀ ਹੈ। ਇੱਕ ਇਹੋ ਜਿਹੀ ਔਰਤ ਜੋ ਪਿੱਛੇ ਰਹਿ ਕੇ ਵੀ ਰੋਸ਼ਨੀ ਵੰਡਦੀ ਹੈ। ਪਰ ਦੋਸਤੋ, ਰਾਜਵੀਰ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਵੀ ਆਈਆਂ ਹਨ ਅਤੇ ਉਸ ਵਿੱਚ ਉਸ ਦੀ ਪਤਨੀ ਦੀ ਭੂਮਿਕਾ ਬਹੁਤ ਅਹਿਮ ਹੈ। ਖਾਸ ਕਰਕੇ ਹਾਲ ਹੀ ਵਿੱਚ ਹੋਏ ਭਿਆਨਕ ਐਕਸੀਡੈਂਟ ਸਤੰਬਰ 2025 ਵਿੱਚ ਹਿਮਾਚਲ ਪ੍ਰਦੇਸ਼ ਨੇੜੇ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਰਾਜਵੀਰ ਨੂੰ ਗੰਭੀਰ ਸੱਟਾਂ ਲੱਗੀਆਂ ਅਤੇ ਉਹ ਫੋਰਟਿਸ ਹਸਪਤਾਲ ਵਿੱਚ ਵੈਂਟੀਲੇਟਰ ਤੇ ਸੀ। ਇਸ ਮੁਸ਼ਕਲ ਘੜੀ ਵਿੱਚ ਉਸ ਦੀ ਪਤਨੀ ਨੇ ਹੌਸਲਾ ਬਣਾਇਆ ਰੱਖਿਆ। ਖਬਰਾਂ ਅਨੁਸਾਰ ਉਹ ਰਾਜਵੀਰ ਨੂੰ ਘਰੋਂ ਬਾਹਰ ਜਾਣ ਤੋਂ ਰੋਕਣਾ ਚਾਹੁੰਦੀ ਸੀ, ਪਰ ਉਸ ਨੇ ਫਿਰ ਵੀ ਇਸ ਟੂਰ ਲਈ ਜਾਣ ਲਈ ਹਾਂ ਕਰ ਦਿੱਤੀ ਅਤੇ ਉਹ ਹਸਪਤਾਲ ਵਿੱਚ ਉਸ ਦੇ ਨਾਲ ਹੀ ਰਹਿੰਦੀ ਸੀ ਅਤੇ ਡਾਕਟਰਾਂ ਨਾਲ ਗੱਲ ਕਰਦੀ ਰਹਿੰਦੀ ਸੀ ਅਤੇ ਪਰਿਵਾਰ ਨੂੰ ਵੀ ਜੋੜ ਕੇ ਰੱਖਦੀ ਸੀ। ਇਸ ਤੋਂ ਪਹਿਲਾਂ ਵੀ ਜਦੋਂ ਰਾਜਵੀਰ ਨੇ ਪੁਲਿਸ ਨੌਕਰੀ ਛੱਡ ਕੇ ਗਾਇਕੀ ਵਿੱਚ ਐਂਟਰੀ ਮਾਰੀ ਤਾਂ ਉਸ ਦੀ ਪਤਨੀ ਨੇ ਆਰਥਿਕ ਅਤੇ ਭਾਵਨਾ ਸਹਾਰਾ ਦਿੱਤਾ। ਉਹ ਅਕਸਰ ਕਹਿੰਦੇ ਸੀ ਕਿ ਉਸ ਦੀ ਪਤਨੀ ਉਹਨਾਂ ਦੀ ਸ਼ਕਤੀ ਹੈ, ਜੋ ਉਹਨਾਂ ਨੂੰ ਹਰ ਪੜਾਅ ਤੇ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ। ਉਸ ਨੇ ਰਾਜਵੀਰ ਦੇ ਕਰੀਅਰ ਵਿੱਚ ਵੀ ਚੁੱਪਚਾਪ ਯੋਗਦਾਨ ਪਾਇਆ, ਜਿਵੇਂ ਗੀਤਾਂ ਲਈ ਸੁਝਾਅ ਦੇਣਾ ਜਾਂ ਪਰਿਵਾਰ ਨੂੰ ਸੰਤੁਲਿਤ ਰੱਖਣਾ। ਇਹ ਅਸਲੀ ਔਰਤ ਦੇ ਪਿੱਛੇ ਰਹਿ ਕੇ ਵੀ ਰੋਸ਼ਨੀ ਵੰਡਦੀ ਹੈ। ਇਹ ਹੈ ਅਸਲ ਪੰਜਾਬੀ ਔਰਤ ਦੀ ਤਾਕਤ। ਦੋਸਤੋ, ਰਾਜਵੀਰ ਜਵੰਦਾ ਦੀ ਘਰਵਾਲੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਸਫਲਤਾ ਪਿੱਛੇ ਪਰਿਵਾਰ ਅਤੇ ਸਾਥੀ ਦਾ ਹੱਥ ਹੁੰਦਾ ਹੈ। ਉਹ ਨਾ ਸਿਰਫ ਇੱਕ ਪਤਨੀ ਹੈ, ਸਗੋਂ ਉਸ ਦੀ ਜ਼ਿੰਦਗੀ ਦੀ ਮਜ਼ਬੂਤ ਨੀਂਹ ਵੀ ਹੈ, ਜੋ ਪਰਿਵਾਰ ਨੂੰ ਸਾਂਭ ਕੇ ਰੱਖਦੀ ਹੈ। ਅਤੇ ਉਹ ਐਕਸੀਡੈਂਟ ਤੋਂ ਬਾਅਦ ਉਹ ਰਾਜਵੀਰ ਦੀ ਸਿਹਤ ਲਈ ਅਰਦਾਸਾਂ ਕਰਦੀ ਰਹੀ। ਵਾਹਿਗੁਰੂ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਤੁਹਾਨੂੰ ਰਾਜਵੀਰ ਦੇ ਕਿਸ ਗੀਤ ਨੇ ਪ੍ਰੇਰਿਤ ਕੀਤਾ ਅਤੇ ਤੁਹਾਡੇ ਜੀਵਨ ਵਿੱਚ ਇਹੋ ਜਿਹੀ ਕੋਈ ਸਹਾਰਕ ਔਰਤ ਕੌਣ ਹੈ? ਕਮੈਂਟਾਂ ਵਿੱਚ ਜ਼ਰੂਰ ਸਾਂਝਾ ਕਰੋ। ਜੇਕਰ ਇਹੋ ਜਿਹੀਆਂ ਕਹਾਣੀਆਂ ਹੋਰ ਦੇਖਣੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਚਾਲੂ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।